ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, canada ਦੀ ਬੇਰੁਜ਼ਗਾਰੀ ਦਰ ਨਵੰਬਰ ਦੇ ਵਿੱਚ 6.8 ਦੇ ਕਰੀਬ 8 ਸਾਲਾਂ 'ਚ ਉੱਚੇ ਪੱਧਰ ਤੇ ਪਹੁੰਚ ਚੁੱਕੀ ਹੈ। canada ਦੀ ਬੇਰੁਜ਼ਗਾਰੀ ਦਰ ਨਵੰਬਰ ਵਿੱਚ ਉਮੀਦ ਨਾਲੋਂ ਵੱਧ ਕੇ 6.8% ਹੋ ਗਈ ਹੈ, ਜੋ ਕਿ ਮਹਾਮਾਰੀ ਦੇ ਸਾਲਾਂ ਨੂੰ ਛੱਡ ਕੇ ਕਰੀਬ 8 ਸਾਲ ਦਾ ਉੱਚਾ ਪੱਧਰ ਹੈ। ਭਾਵੇਂ ਕਿ ਅਰਥ ਵਿਵਸਥਾ ਵਿੱਚ ਕੁੱਲ 50,500 ਨੌਕਰੀਆਂ ਸ਼ਾਮਲ ਕੀਤੀਆਂ ਗਈਆਂ ਨੇ। ਅੰਕੜਿਆਂ ਨੇ ਸ਼ੁੱਕਰਵਾਰ ਨੂੰ ਜਿੱਥੇ ਸਭ ਦੇ ਸਾਹਮਣੇ ਨਜ਼ਰ ਮਰਵਾਈ, ਅਗਲੀ ਵਿਆਜ ਦਰ ਵਿੱਚ ਵੱਡੀ ਕਟੌਤੀ ਦੀਆਂ ਸੰਭਾਵਨਾ ਵੀ ਦੱਸੀਆਂ ਜਾ ਰਹੀਆਂ ਨੇ। ਮੁਦਰਾ ਬਾਜ਼ਾਰ ਦੇ ਵਿੱਚ ਰੁਜ਼ਗਾਰ ਦੀ ਰਿਪੋਰਟ ਜਾਰੀ ਹੋਣ ਤੋਂ ਪਹਿਲਾਂ ਹਫ਼ਤੇ ਦੇ 50 ਅੰਕ ਆਧਾਰ ਦੇ ਵਿੱਚ ਕਟੌਤੀ ਲਈ ਸੱਟੇਬਾਜ਼ੀ ਵਿੱਚ 55% ਤੋਂ ਵੱਧ ਕੇ ਜਿੱਥੇ 68% ਉਸ ਨੂੰ ਕਰ ਦਿੱਤਾ ਗਿਆ ਤੇ 25 ਬੇਸਿਸ ਪੁਆਇੰਟ ਦੇ ਦਰ ਵਿੱਚ ਕਟੌਤੀ ਪੂਰੀ ਕੀਮਤ ਦੇ ਵਿੱਚ ਹੈ। ਰਾਇਟਰਸ ਦੁਆਰਾ ਪੋਲ ਕੀਤੇ ਗਏ ਵਿਸ਼ਲੇਸ਼ਕਾਂ ਨੇ ਅਕਤੂਬਰ ਵਿੱਚ 6.5% ਤੋਂ 25,000 ਨੌਕਰੀਆਂ ਅਤੇ 6.6% ਦੀ ਬੇਰੁਜ਼ਗਾਰੀ ਦਰ ਦੇ ਸ਼ੁੱਧ ਲਾਭ ਦੀ ਭਵਿੱਖਬਾਣੀ ਕੀਤੀ ਹੈ। ਬੇਰੁਜ਼ਗਾਰੀ ਵਿੱਚ ਉਛਾਲ ਕੈਨੇਡੀਅਨ ਕੇਂਦਰੀ ਬੈਂਕ ਨੂੰ 11 ਦਸੰਬਰ ਨੂੰ ਬੈਂਕ ਦੀਆਂ ਦਰਾਂ ਦੇ ਐਲਾਨ ਵਿੱਚ ਲਗਾਤਾਰ ਦੂਜੀ ਵਾਰ ਆਮ ਨਾਲੋਂ ਅੱਧੇ ਪ੍ਰਤੀਸ਼ਤ ਅੰਕ ਤੋਂ ਘੱਟ ਉਧਾਰ ਲਾਗਤਾਂ ਵੱਲ ਧੱਕ ਦਿੱਤਾ। statistics canada ਦੇ ਅੰਕੜਿਆਂ ਵਿੱਚ ਦਿਖਾਇਆ ਗਿਆ ਕਿ ਅਪ੍ਰੈਲ 2023 ਤੋਂ ਬੇਰੁਜ਼ਗਾਰੀ ਦੀ ਦਰ ਵਿੱਚ 1.7% ਅੰਕ ਦਾ ਵਾਧਾ ਹੋਇਆ ਤੇ ਹੁਣ ਜਨਵਰੀ 2017 ਤੋਂ ਬਾਅਦ ਸਭ ਤੋਂ ਵੱਧ ਹੈ। ਕਰੋਨਾ ਵਾਇਰਸ ਮਹਾਮਾਰੀ ਦੇ ਸਾਲਾਂ ਨੂੰ ਛੱਡ ਕੇ statistics canada ਅੰਕੜਿਆਂ ਨੇ ਇਸ ਚੀਜ਼ ਨੂੰ ਕਲੀਅਰ ਕੀਤਾ। ਏਜੰਸੀ ਨੇ ਬੈਂਕ ਆਫ canada ਦੀ ਵਿਆਜ ਦਰਾਂ ਦੇ ਐਲਾਨ ਤੋਂ ਪਹਿਲਾਂ ਜਾਰੀ ਕੀਤੇ ਜਾਣ ਵਾਲੀ ਆਖਰੀ ਵੱਡੀ ਆਰਥਿਕ ਡਾਟਾ ਰਿਪੋਰਟ ਵਿੱਚ ਕਿਹਾ ਕਿ ਬੇਰੁਜ਼ਗਾਰੀ ਦਰ ਵਿੱਚ ਵਾਧਾ ਕੰਮ ਦੀ ਤਲਾਸ਼ ਵਿੱਚ ਵਧੇਰੇ ਲੋਕਾਂ ਦੇ ਕਾਰਨ ਸੀ। ਕੈਨੇਡੀਅਨ ਡਾਲਰ 1.4053 ਅਮਰੀਕੀ ਸੈਂਟ ਤੇ ਨੌਕਰੀ ਦੀ ਰਿਪੋਰਟ ਤੋਂ ਥੋੜ੍ਹਾ ਜਿਹਾ ਮਜ਼ਬੂਤ ਹੋਇਆ। ਸਰਕਾਰ ਦੇ 2 ਸਾਲਾਂ ਦੇ ਬਾਂਡਾਂ ਦੇ ਯੀਲਡ 7 ਆਧਾਰ ਅੰਕ ਘਟ ਕੇ 3.026% ਰਹੇ ਨੇ। canada ਦੀ ਲੇਬਰ ਫੋਰਸ ਵਿੱਚ 1,37,800 ਦਾ ਵਾਧਾ ਹੋਇਆ, ਜੋ ਕਿ ਨੌਕਰੀਆਂ ਵਿੱਚ ਦੁੱਗਣੇ ਤੋਂ ਵੱਧ ਹੈ। ਇਹ ਲੇਬਰ ਮਾਰਕੀਟ ਦੀ ਕਮਜ਼ੋਰੀ ਦੇ ਸੰਕੇਤਾਂ ਨੂੰ ਜੋੜਦੇ ਹੋਏ ਸਥਾਈ ਕਰਮਚਾਰੀਆਂ ਲਈ ਔਸਤ ਘੰਟਾਵਾਰ ਤਨਖਾਹ ਵਾਧਾ ਅਕਤੂਬਰ ਵਿੱਚ 4.9% ਤੋਂ 3.9% ਦੀ ਸਾਲਾਨਾ ਦਰ ਵਿੱਚ ਆ ਗਿਆ। ਜੂਨ 2023 ਵਿੱਚ 3.9% ਦੀ ਦਰ ਤੋਂ ਬਾਅਦ ਨੇੜਿਓਂ ਦੇਖਿਆ ਗਿਆ ਉਜ਼ਾਤ ਵਿਕਾਸ ਦਾ ਸਭ ਤੋਂ ਘੱਟ ਰਿਹਾ।
BOC ਨੇ ਜੂਨ ਵਿੱਚ ਮੁੱਖ ਨੀਤੀ ਦਰ 125 ਅੰਕ ਆਧਾਰ ਘਟਾ ਕੇ 3.7% ਕਰ ਦਿੱਤਾ। ਨਵੰਬਰ ਵਿੱਚ ਨੌਕਰੀਆਂ ਦੇ ਅੰਦਰ ਵਾਧਾ ਪੂਰੀ ਤਰ੍ਹਾਂ ਫੁੱਲ ਟਾਈਮ ਕੰਮ ਕਰਨ ਵਾਲੇ ਸੀ, ਜੋ ਪਾਰਟ ਟਾਈਮ ਨੌਕਰੀਆਂ ਵਿੱਚ ਛੋਟੀ ਜਿਹੀ ਕਮੀ ਨੂੰ ਪੂਰਾ ਕਰਨ ਤੋਂ ਵੱਧ ਰਹੇ ਸਨ। ਕੁੱਲ ਮਿਲਾ ਕੇ ਵਸਤੂਆਂ ਦੇ ਖੇਤਰ ਵਿੱਚ ਰੁਜ਼ਗਾਰ ਦੇ ਅੰਦਰ ਕੁੱਲ 20,800 ਨੌਕਰੀਆਂ ਦੀ ਕਮੀ, ਮੁੱਖ ਤੌਰ ਤੇ ਨਿਰਮਾਣ ਦੇ ਅੰਦਰ, ਜਦੋਂ ਕਿ ਸੇਵਾਵਾਂ ਦੇ ਖੇਤਰ ਵਿੱਚ ਥੋਕ ਅਤੇ ਪਰਚੂਨ ਵਪਾਰ ਦੀ ਅਗਵਾਈ ਵਿੱਚ ਕੁੱਲ 71,500 ਨੌਕਰੀਆਂ ਪ੍ਰਾਪਤ ਸਨ। statistics canada ਨੇ ਕਿਹਾ ਕਿ ਰੁਜ਼ਗਾਰ ਦਰ ਜਾਂ ਰੁਜ਼ਗਾਰ ਦੀ ਆਬਾਦੀ ਦਾ ਅਨੁਪਾਤ ਲਗਾਤਾਰ 6 ਮਹੀਨੇ ਤੱਕ ਡਿੱਗਣ ਤੋਂ ਬਾਅਦ ਨਵੰਬਰ ਦੇ ਅੰਦਰ 60.6% ਰਿਹਾ, ਕਿਉਂਕਿ ਰੁਜ਼ਗਾਰ ਵਿੱਚ ਵਾਧਾ ਆਬਾਦੀ ਦੇ ਵਾਧੇ ਦੇ ਨਾਲ ਰਫ਼ਤਾਰ ਰੱਖਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।